ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਤੋਂ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮਿੰਨੀ ਫਾਰਮ ਦਿਖਾਉਣਾ ਬਹਿੜਾਂ ਦਾ, ਵੀਰਾਂ ਦੀ ਚੰਗੀ ਬਰੀਡ ਤਿਆਰ ਕਰੀ ਵੀ ਆ। ਸੋ ਦੇਖੋ, ਲਗਭਗ ਅੱਠ ਨੌ ਨਗ ਘਰ ਦੇ ਵੀਰਾਂ ਦੇ ਹੋਮ ਬਰੀਡ ਤਿਆਰ ਕਰੀ ਵੀ ਆ। ਸੋ ਸਾਹਮਣੇ ਜੋ ਸਕਰੀਨ ਤੇ ਆਪਾਂ ਬੈੜ ਦੇਖਦੇ ਪਏ ਆ, ਇਹ ਬਾਈਆਂ ਦੀ ਹੈਗੀ ਆ ਫੋਰ ਸੇਲ। ਡਿਟੇਲ ਤੇ ਰੇਟ ਵੀਡੀਓ ਦੇ ਵਿੱਚ ਹੋਊਗਾ, ਕਿਹੜੇ ਸੀਮਨ ਦੀ ਆਪ ਆ, ਕਿਹੜਾ ਲੱਗਿਆ। ਆਓ ਅੱਗੇ ਵੀਰ ਨਾਲ ਕਰੀਏ ਗੱਲ। ਬਾਈ ਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਹਰਜੀਤ ਸਿੰਘ ਜੀ, ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ, ਪਿੰਡ ਟੱਲੇਵਾਲ।
ਹਾਂਜੀ।
ਮੋਬਾਈਲ ਨੰਬਰ ਜੀ ਆਪਣਾ?
ਚੁਰਾਨਵੇਂ ਛੇ ਅਠੱਤੀ ਜੀ, ਉਨਾਸੀ ਅੱਠ ਤੇਤੀ।
ਚੁਰਾਨਵੇਂ ਛੇ ਅਠੱਤੀ ਉਨਾਸੀ ਅੱਠ ਸੌ ਤੇਤੀ।
ਉਨਾਸੀ ਅੱਠ ਤੇਤੀ। ਹਾਂਜੀ।
ਅੱਜ ਆਪਾਂ ਜਰਸੀ ਬੱਚੀ ਪਕਾਊ ਕਰੀ, ਆਪਣੀ ਹੋਮ ਬਰੀਡ ਹੀ ਹੈ ਇਹ?
ਹਾਂਜੀ, ਘਰ ਦੀ ਹੈ ਜੀ।
ਠੀਕ ਆ, ਆਪਾਂ ਬਹਿੜਾ ਦੇਖਿਆ ਘਰ ਆਪਣੇ ਹੋਰ ਵੀ ਕਾਫੀ ਤਿਆਰ ਕਰਨੇ ਆ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਸਾਰੀ ਬਰੀਡ ਫਿਰ ਘਰ ਦੀ ਤਿਆਰ ਕਰੀ ਵੀ ਆ।
ਘਰ ਦੀ ਹੈ ਜੀ, ਘਰ ਦੀ।
ਠੀਕ ਆ, ਇਹ ਆਪ ਪਤਾ ਕਿਹੜੇ ਸੀਮਨ ਦੀ ਆ?
ਆਪ ਇਹ ਚੈੱਕ ਦੀ ਹੈ।
ਅੱਛਾ, ਆਪ ਆ ਗਈ ਜੈਗ ਦੀ।
ਹਾਂਜੀ।
ਹੁਣ ਸੂਆ ਇਸ ਵਾਰ ਕਿਹੜਾ ਸੂ ਰਹੀ ਆ?
ਦੂਸਰਾ ਸੂੰਦੀ।
ਦੂਜਾ ਸੂਆ। ਪਹਿਲੇ ਸੂਏ ਦਾ ਬੱਚਾ ਵੀ ਆਪਾਂ ਦੱਸਿਆ ਘਰੇ ਖੜਾ ਹਨਾ?
ਹਾਂਜੀ, ਪਹਿਲੇ ਸੂਏ ਦਾ ਬੱਚਾ ਘਰੇ ਆ ਜੀ।
ਠੀਕ ਹੈ।
ਉਹ ਪ੍ਰੀਤ ਦੀ ਉਹ ਆ ਜੀ, ਪ੍ਰੀਤ ਤੋਂ ਹੀ ਗੱਭਣਾ ਦੁਬਾਰਾ।
ਅੱਛਾ, ਪ੍ਰੀਤ ਦੀ ਬੱਚੀ ਸੀ, ਦੁਬਾਰੇ ਪ੍ਰੀਤ ਦਾ ਸੀਮਨ ਚੰਗਾ ਲੱਗਿਆ, ਉਹ ਫਿਰ ਮਿਕਸ ਹੀ ਹੋ ਗਿਆ, ਚੱਲ ਚਾਹੇ ਕੁਛ ਲਾ ਲਓ ਹਨਾ, ਉਹਦੇ ਸੀਮਨ ਰਖਾਤਾ ਹਨਾ।
ਹਾਂਜੀ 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 ਹਾਂਜੀ।
ਕਿੰਨੀ ਏਜ ਆ ਬੱਚੀ ਦੇ ਦੀ?
ਬੱਸੀ ਦੀ ਏਜ ਹੋਊਗੀ ਉਹਦੀ, ਮੰਨ ਕੇ ਚੱਲੋ ਵੀ ਚੌਦਾਂ ਸਾਢੇ ਚੌਦਾਂ ਮਹੀਨੇ ਦੀ।
ਜੋ ਚੌਦਾਂ ਸਾਢੇ ਚੌਦਾਂ ਮਹੀਨਿਆਂ ਦੀ, ਦੋ ਮਹੀਨਿਆਂ ਦੀ ਗੱਭਣ ਚੈੱਕ ਆਪਾਂ ਕਰਾ ਲਈ।
ਹਾਂਜੀ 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 ਹਾਂਜੀ।
ਠੀਕ ਹੈ, ਇਸੇ ਬੈੜ ਦੀ ਬੱਚੀ ਹੈਗੀ।
ਇਸੇ ਵੈੜ ਦੀ ਬੱਚੇ
ਠੀਕ ਹੈ, ਕਹਿੰਦਾ ਭਾਬੀ ਸਾਲ ਤੋਂ ਇਹ ਬੱਚੀ ਦੋ ਕੁ ਮਹੀਨੇ ਉੱਪਰ ਹੋ ਗਈ ਹਨਾ।
ਉੱਪਰ ਹੋ ਗਈ ਜੀ, ਉੱਪਰ।
ਠੀਕ ਹੈ, ਫਿਰ ਇਹਦਾ ਕਾਰਨ ਕੀ ਬਣਿਆ?
ਇਹਦੇ ਵੀਰ ਜੀ ਇੱਕ ਵਾਰੀ ਨਾ ਅਸੀਂ ਸੈਕਸ਼ਨ ਸੀਮਨ ਲਵਾਤਾ ਸੀ, ਉਹ ਤੋਂ ਰਿਪੀਟ ਕਰ ਗਈ ਸੀ ਇਹ।
ਅੱਛਾ, ਸੈਕਸ ਤੋਂ ਰਿਪੀਟ ਕਰ ਗਈ।
ਹਾਂਜੀ, ਦੁਬਾਰੇ ਫੇਰ ਪ੍ਰੀਤ ਦੇ ਬਾਅਦ ਉਸੇ ਤੋਂ ਉਹ ਤੋਂ ਕਨਸੀਵ ਕਰ ਗਈ,
ਠੀਕ ਹੈ, ਹੁਣ ਪ੍ਰੀਤ ਤੋਂ ਦੁਬਾਰੇ ਗੱਭਣਾ।
ਦੁਬਾਰੇ ਗੱਭਣਾ।
ਪਹਿਲੇ ਸੂਏ ਦੁੱਧ ਕਿੰਨਾ ਕੁ ਦਿੱਤਾ ਇਹਨੇ
ਦੁੱਧ ਇਹਦਾ ਜੀ ਅਸੀਂ ਤੇਈ ਤੋਂ ਚੌਵੀ ਲੀਟਰ ਚੋਇਆ ਵੀਰੇ ਪਹਿਲੇ ਸੂਏ।
ਪਲੂਣ ਦਾ ਪਹਿਲੇ ਸੂਏ? ਜਿਵੇਂ ਵਿੱਚ ਵੀਰ ਕਹਿੰਦੇ ਵੀ ਜਰਸੀ ਯਾਰ ਵੀ ਨਜ਼ਾਰੇ ਦਿੰਦੀ ਆ, ਬਾਕੀ ਸਵਾਦ ਹੈਗਾ ਗੱਲ ਦੁੱਧ।
ਵਾਕਈ ਹੈਗਾ ਜੀ। ਹੁਣ ਵੀ ਵੀਰ ਜੀ ਬੱਸੀਆਂ ਜ਼ਿਆਦਾ ਹੋਣ ਕਰਕੇ ਬੱਸੀਆਂ ਚਾਰ ਹੋਰ ਤਿਆਰ ਹੋ ਗਈਆਂ, ਉਹਦਾ ਕਰਕੇ ਜਗ੍ਹਾ ਦੀ ਕਮੀ ਕਰਕੇ ਇਹ ਵਿੱਚ ਸੇਲ ਕਰਦੇ ਨਹੀਂ, ਸੇਲ ਤਾਂ ਹੈ ਨਹੀਂ ਇਰਾਦਾ ਆਪਣਾ।
ਠੀਕ ਆ, ਮਗਰ ਵੀ ਦੇਖਾ ਪਿੰਜਰੇ ਦੇ ਵਿੱਚ ਰੱਖੀ ਬੈਠੇ ਨਾ, ਪਿੰਡ ਤੇ ਦਿਖਾਵਾਂਗੇ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਦਿਨ ਫਿਰ ਨੈਟ ਕਿੰਨੇ ਸੂਣ ਚ ਲੈਂਦੀ ਹੈ?
ਇਹ ਜੀ ਆਪਣੇ ਕੋਲੇ ਖੜੀ ਜੇ ਤਾਂ ਹਫ਼ਤੇ ਤੋਂ ਬਾਹਰ ਲੈ ਲੂ,
ਠੀਕ ਹੈ ਜੀ, ਗੱਡੀ ਕਰਕੇ ਪਹਿਲਾਂ ਕੂੜੇ ਸੂਪੇ ਤਾਂ ਗੱਲ ਵੱਖਰੀ ਹੈ।
ਹੋ ਸਕਦਾ ਦੋ ਚਾਰ ਦਿਨ ਇੱਧਰ ਉੱਧਰ ਹੋ ਸਕਦਾ।
ਠੀਕ ਹੈ, ਕੋਈ ਵੀਰ ਆ ਕੇ ਇਹ ਨਾ ਕਹੇ ਵੀ ਬਰੀਡ ਤਾਂ ਪਿਓਰ ਹੈ ਨਹੀਂ, ਬਰੀਡ ਓਕੇ ਆ ਜਮਾ ਹਨਾ।
ਵੀਰ ਜੀ ਸਾਰੇ ਕਰੈਕਟਰ ਦੇਖ ਲਓ, ਮੂੰਹ ਮੱਥਾ ਜੋ ਵੀ ਹੈਗਾ ਜਰਸੀ ਵਾਲਾ ਸਾਰੇ ਪੂਰੇ ਕਰਦੀ ਆ।
ਠੀਕ ਹੈ, ਕੈ ਕੁ ਮਹੀਨੇ ਡਰਾਈ ਪੀਰੀਅਡ ਚੱਲਿਆ ਇਹਦਾ ਫਿਰ?
ਇਹ ਡਰਾਈ ਪੀਰੀਅਡ ਦਾ ਵੀ ਮੰਨ ਕੇ ਚੱਲੋ ਤੁਸੀਂ ਲਗਭਗ ਤਿੰਨ ਮਹੀਨੇ ਚੱਲ ਗਿਆ।
ਤਾਂ ਤਿੰਨ ਮਹੀਨੇ ਦਮ ਦਵਾਤਾ ਪੈਣੇ ਜਮਾ।
ਅਸੀਂ ਹਾਂਜੀ, ਅਸੀਂ ਸਾਰਿਆਂ ਨੂੰ ਦਵਾਉਂਦੇ ਜੀ।
ਠੀਕ ਹੈ, ਤਿੰਨ ਮਹੀਨੇ।
ਹਾਂਜੀ, ਜੋ ਦੁੱਧ ਲੈਣਾ ਫਿਰ ਤਾਂ ਦਵਾਉਣਾ ਹੀ ਪੈਂਦਾ।
ਠੀਕ ਹੈ, ਪਲੂਣ ਕਹਿੰਦਾ ਬਾ ਤੇਈ ਚੌਵੀ ਜੱਟ ਸੌਦਾ ਜਾਂ ਬਾਈ ਕਿਲੋ ਦੁੱਧ ਇਹਨੇ ਆਪ ਨੂੰ ਖਰਾ ਪਰਾ ਦਿੱਤਾ।
ਦਿੱਤਾ ਜੀ ਦਿੱਤਾ, ਬਾਈ ਤੋਂ ਪਾਰ ਤੇਈ ਚੌਵੀ ਲੀਟਰ ਜੋ ਆਪਾਂ।
ਠੀਕ ਹੈ, ਐਤਕੀ ਪ੍ਰੀਤ ਤੋਂ ਗੱਭਣਾ ਨੌਨ ਸੈਕਸਡ ਤੋਂ।
ਹਾਂਜੀ ਹਾਂਜੀ
ਠੀਕ ਹੈ, ਸੈਕਸਡ ਤੋਂ ਰਿਪੀਟ ਕਰ ਗਈ ਕਰਾਂ, ਉਹ ਤਾਂ ਡੂਢ ਮਹੀਨੇ ਦਾ ਗੈਪ ਪੈ ਗਿਆ।
ਹਾਂਜੀ। ਹੁਣ ਨੌ ਸਹੀ ਪੈ ਗਏ।
ਠੀਕ ਹੈ, ਬਾਕੀ ਗੱਭਣ ਹੋਣ ਚ ਕੋਈ ਨਾ ਕੋਈ ਦਿੱਕਤ ਨਹੀਂ।
ਨਹੀਂ, ਕੋਈ ਦਿੱਕਤ ਨਹੀਂ।
ਅੱਛਾ, ਬੱਚੀ ਵੀ ਚੌਦਾਂ ਮਹੀਨਿਆਂ ਦੀ ਮਗਰ ਚੈੱਕ ਹੋ ਗਈ ਜਮਾ।
ਹੋ ਗਈ ਜੀ, ਹੋ ਗਈ।
ਠੀਕ ਹੈ, ਜਦੋਂ ਵੀਰ ਕਹਿੰਦਾ ਜਰਸੀ ਰਾਸ ਆ ਜੇ ਫੇਰ ਤਾਂ ਪੈਸੇ ਡਬਲ ਕਰ ਜਾਂਦੀਆਂ ਇਹ।
ਹਾਂਜੀ, ਕਰਦੇ ਜੀ, ਕਰ ਦੁੱਖ ਤੋੜਦੀਆਂ।
ਠੀਕ ਹੈ, ਤੇ ਦੁੱਧ ਦੀ ਉਮੀਦ ਬੰਦਾ ਲਾ ਕੇ ਚੱਲੇ ਐਤਕੀ ਇਹਦੀ
ਦੁੱਧ ਹੀ ਮੇਰੇ ਦਾ ਦੁੱਧ ਹੁੰਦਾ ਜੀ ਸੇਵਾ ਦਾ ਦੁੱਧ, ਜਾਣੀ ਪੱਚੀ ਪਲੱਸ ਚੱਲਣਾ ਚਾਹੀਦਾ ਇਹਨੂੰ।
ਪੱਚੀ ਕਿਲੋ ਮੰਨ ਕੇ ਲੈ ਲੇ ਬੰਦਾ।
ਹਾਂਜੀ ਹਾਂਜੀ।
ਰੇਟ ਕੀ ਰਹੂ ਇਹਦਾ ਵੇਚਣ ਵਾਲਾ ਜਮਾ?
ਜਿਹਦੇ ਵਿੱਚ ਦੋ ਦੋ ਤਿੰਨ ਹਜ਼ਾਰ ਦਾ ਹੀ ਹੋਵੇ।
ਰੇਟ ਦਾ ਰੇਟ ਇੱਕ ਪੰਜ ਕਰਾ ਲਓ, ਦਸ ਕਰਾ ਲਓ ਜੀ, ਲੱਖ ਚੋਂ ਮਾਨਤਾ ਨੂੰ।
ਜਾਇਜ਼ ਗੱਲ ਆ।
ਹਾਂਜੀ
ਐਵੇਂ ਆਪਾਂ ਕਹੇ ਜੀ ਵੀ ਇਹ ਜੈਗ ਦੀ ਡੇਢ ਮੰਗਦੇ ਆ ਵੀ ਨਹੀਂ ਦੇਣੀ ਫਲਾਨਾ, ਉਹ ਵੀ ਗੱਲਾਂ ਦਾ ਫਾਇਦਾ ਕੋਈ ਨਹੀਂ।
ਹਾਂਜੀ ਨਹੀਂ ਉਹਨਾਂ ਗੱਲਾਂ ਦਾ ਕੋਈ, ਹਾਂਜੀ ਹਾਂਜੀ ਫਾਇਦਾ ਨਹੀਂ ਜੀ ਕੋਈ।
ਸੋ ਵੀਡੀਓ ਬਣਾਈ ਦਾ ਫਾਇਦਾ ਤਾਂ ਜੇ ਰੇਟ ਜਾਇਜ਼ ਆਪਣਾ।
ਜੈ ਜੈ ਜੀ।
ਤੋਰ ਦਿਓ ਬਾਹਰ ਨੂੰ ਇਹਨੂੰ। ਸੋ ਵੀਰੋ, ਲੱਖ ਰੁਪਏ ਦੇ ਵਿੱਚੋਂ ਗੁੰਜਾਇਸ਼ ਹੋ ਜੂਗੀ ਮੌਕੇ ਤੇ।
ਨੋਲ
ਇਸ ਕੁਆਲਿਟੀ ਵਗੈਰਾ ਦੇਖੋ ਬੱਚੀ ਦੀ, ਕਿਆ ਬਾਤ ਆ ਯਾਰ, ਚਾਰ ਜਾਨੀ ਆ ਜਮਾ ਘਰੇਲੂ ਵੀਰਾਂ ਦੀ, ਜਿਹੜੇ ਸੀਮਨ ਦੀ ਆਪਾਂ ਕਿਹੜਾ ਅੱਗੇ ਲੱਗਿਆ ਵਾ, ਸਾਰਾ ਬਾਇਓਡਾਟਾ ਆਪਾਂ ਵੀਰ ਤੋਂ ਲੈਤਾ। ਸੋ ਬਾਕੀ ਤੋਰਾ ਵਗੈਰਾ ਚੈੱਕ ਕਰੋ। ਹਜੇ ਇਹਦਾ ਕਰਮ ਵਾਲੇ ਦਾ ਇੱਕ ਹਫ਼ਤਾ ਸੂਣ ਚ ਬਾਕੀ ਪਿਆ। ਜਿਹੜੇ ਕਿਸਾਨ ਵੀਰ ਨੇ ਇਹਦੇ ਪੇਮੈਂਟ ਲਾ ਲਈ, ਚੰਗੀ ਕੇਅਰ ਕਰ ਲਈ, ਤਾਂ ਓਬਵੀਅਸਲੀ ਤੁਹਾਡੀ ਬਰੀਡ ਅੱਗੇ ਤਿਆਰ ਕਰ ਦਿੰਦੇ ਆ। ਫੇਸ ਕੁਆਲਿਟੀ ਵਗੈਰਾ ਦੇਖੋ, ਮੱਥੇ ਤੇ ਟੋਆ, ਕਿਉਂਕਿ ਜ਼ਿਆਦਾ ਵੈਲਿਊ ਇਹਨਾਂ ਦੀ ਫੇਸ ਦੀ ਹੁੰਦੀ ਹੈ ਹਨਾ।
ਫੇਸ ਦਿਖਾ ਦੇ ਇੱਧਰੋਂ। ਫੇਸ ਦੀ ਫੇਸ ਦੀ ਉੱਪਰੋਂ ਦੇਖੋ, ਸਿੱਧੀ ਸਟ੍ਰੇਟ ਆ ਸਾਰੀ।
ਤੇ ਗੇੜਾ ਵੀਰ ਇੱਕ ਵਾਰੀ ਹੋਰ ਕਢਾ ਦਿਓ, ਕੋਈ ਇਹ ਨਹੀਂ ਗੱਲ ਲੇਦਾ ਬਣ ਹਨਾ।
ਹਾਂਜੀ ਹਾਂਜੀ ਬਿਲਕੁਲ ਹੀ ਨਹੀਂ।
ਠੀਕ ਹੈ ਜੀ, ਆਪਣੀ ਘਰ ਘਰ ਦੀ ਬੈਠ ਤੋਂ ਤਿਆਰ ਕਰੀ।
ਨਹੀਂ ਘਰ ਦੀ ਹੈ ਜੀ, ਘਰ ਦੀ ਘਰ ਦੀ।
ਠੀਕ ਹੈ, ਇਹਦੀ ਮਾਂ ਆਪਾਂ ਉਹਦੇ ਸੀਮਨ ਰਖਾ ਕੇ, ਅੱਛਾ, ਉਹ ਤੋਂ ਅੱਗੇ ਬਰੀਡ ਤਿਆਰ ਕਰ ਲਈ।
ਉਹ ਸੇਲ ਕਰਤੀ ਸੀਗੀ। ਹਾਂਜੀ, ਇਹ ਆਪ ਵੀ ਜਰਸੀ ਦੀ ਹੋਈ ਆ, ਪਿਓਰ ਜਰਸੀ ਦੀ ਆ, ਜਰਸੀ ਦੀ ਹੋਈ ਆ।
ਅੱਛਾ, ਪਿਓਰ ਜਰਸੀ ਦੀ। ਸੋ ਆਪ ਮੇਨ ਗੱਲ ਇਹ ਆ ਕਿ ਇਹ ਆਪਣੇ ਪੰਜਾਬ ਦੇ ਵਾਤਾਵਰਨ ਦੇ ਵਿੱਚ ਜੰਮੀ ਪਲੀ ਆ, ਇਹ ਮੰਨ ਕੇ ਚਲੋ ਗਰਮੀ ਵਗੈਰਾ ਸਹਿਣ ਕਰ ਜੂ।
ਇਹਦੀ ਮਾਂ ਵੀ ਅਸੀਂ ਕਿੰਦਰ ਤੋਂ ਲਿਆਂਦੀ ਜੀ, ਜੰਡੀ ਵਾਲੇ ਤੋਂ।
ਠੀਕ ਹੈ।
ਹਾਂਜੀ
ਅੱਛਾ, ਉਹ ਤੋਂ ਗਾਹਾਂ ਆਈ ਵੀ ਸੀ, ਉਹ ਤੋਂ ਗਾਹਾਂ ਬਰੀਡ ਤਿਆਰ ਹੋ ਗਈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਠੀਕ ਹੈ, ਠੀਕ ਹੈ। ਸੋ ਲੱਖ ਦੇ ਵਿੱਚੋਂ ਥੋੜਾ ਬਹੁਤਾ ਮਾਨਦਾਨ ਹੋ ਜਾਊਗਾ। ਤਾਂ ਫੇਸ ਕੁਆਲਿਟੀ ਵਗੈਰਾ ਦੇਖੋ ਤੇ ਬੰਨ ਲਓ ਬਾਈ ਜੀ ਨੂੰ।
ਪਾਸੇ ਦੀ ਚੋਂ ਬਾਹਲੀ ਨਜਾਇਜ਼।
ਠੀਕ ਹੈ, ਠੰਡੀ ਸੀਲ ਦਾ ਕੋਈ ਅੰਤ ਨਹੀਂ।
ਹਾਂਜੀ, ਮਸ਼ੀਨ ਨਾਲ ਜੀ, ਮਸ਼ੀਨ
ਚੋਂਦੇ ਫਿਰ ਆਪਾਂ ਮਸ਼ੀਨੀ ਸੀ ਹੱਥੀ ਚੋਂ? ਠੀਕ ਹੈ, ਠੀਕ ਹੈ। ਸੋ ਥਣ ਹਵਾਨਾ ਦੇਖੋ ਯਾਰ ਇੱਕ ਵਾਰ ਨੇੜ ਤੋਂ ਫੇਰ।
ਜਿੱਧਰ ਦੀ ਮਰਜ਼ੀ ਵਜੋ, ਕੋਈ ਹੈ ਹੀ ਨਹੀਂ ਬਸ ਇਹਨੂੰ।
ਠੀਕ ਹੈ, ਠੀਕ ਹੈ, ਠੀਕ ਹੈ। ਆਪਣੇ ਬਹਿੜਾ ਵੀ ਦੋ ਤਿੰਨ ਹੋਰ ਖੜੀਆਂ ਪਹਿਲੇ ਪਾਸੇ ਜਰਸੀ ਦੀਆਂ ਹਨਾ, ਤੇ ਨਾਲ ਆ ਬੱਚੀਆਂ ਵਗੈਰਾ ਵਿੱਚ ਤਿਆਰ ਕਰੀ ਜਾਂਦੇ ਆ।
ਹਾਂਜੀ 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 ਹਾਂਜੀ।
ਸੇ ਤਿੰਨ ਫਿਰ ਬੱਚੇ ਵੀ ਚੰਗੇ ਸੀਮਨਾਂ ਦੇ ਆ।
ਆਹ ਥੋੜਾ ਜਿਹਾ ਕ੍ਰੋਸ ਹੈ ਜੀ, ਆਹ ਤਿੰਨ ਪਿਓਰ ਆ, ਇੱਕ ਆਹ ਖੜਾ, ਇੱਕ ਆਹ ਤਾਂ ਹੈਗੀ ਚਾਲੀ ਇੱਕ ਛਿਆਲੀ ਦੀ, ਆਹ ਜੱਗ ਦੀ ਆ, ਇੱਕ ਉਹ ਖੜੀ ਆ ਚਾਲੀ ਦੋ ਅਠਵੰਜਾ ਦੀ, ਉਹ ਪਿੰਜਰੇ 'ਚ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਜਰਸੀ ਦਾ ਜਰਸੀ ਦੇ ਹੀ ਹੈ ਜ਼ਿਆਦਾ ਤਾਂ
ਅੱਛਾ, ਕਹਿੰਦੇ ਆਪਾਂ ਮਗਰ ਫਿਰ ਜਰਸੀ ਦੀ। ਠੀਕ ਹੈ, ਵਿੱਚ ਵੀਰ ਜਰਸੀ ਲੈ ਲੈਂਦੇ ਆ, ਕਹਿੰਦੇ ਸਾਨੂੰ ਰਾਸ ਨਹੀਂ, ਇਹਦੇ ਬਰੀਡ ਤੇ ਕੰਮ ਕਰਨਾ ਪੈਂਦਾ ਹਨਾ।
ਨਹੀਂ। ਅੱਡੋ ਅੱਡੀ ਆ ਵੀਰੇ, ਕਿਸੇ ਨੂੰ ਕਹਿੰਦੇ ਮਾਂ ਬਾਦੀ, ਕਿਸੇ ਨੂੰ ਮਾਫ ਕੋ ਗੱਲ ਆ। ਆਪਾਂ ਨੂੰ ਤਾਂ ਕਰਮ ਵਾਲਿਆਂ ਨੇ ਇੰਨਾ ਸਾਥ ਦਿੱਤਾ ਹੱਦੋਂ ਵਾਲਾ।
ਅੱਛਾ, ਮੱਝ ਨਹੀਂ ਰੱਖਦੇ ਆਪਾਂ।
ਨਹੀਂ, ਮੱਝ ਨਹੀਂ ਰੱਖਦੇ ਬਿਲਕੁਲ ਨਹੀਂ।
ਠੀਕ ਆ, ਆ ਗਈ ਚਾਲੀ ਚਾਰ,
ਇਹ ਚਾਲੀ ਇੱਕ ਸੌ ਸੋਲਾਂ ਦੀ ਆ, ਸੋਲਾਂ ਦੀ।
ਅੱਛਾ, ਚਾਲੀ ਇੱਕ ਸੌ ਸੋਲਾਂ ਦੀ। ਤੇ ਹੁਣ ਇਹ ਕਿੰਨੇ ਮਹੀਨੇ ਉਮਰ ਹੈ ਇਹਦੀ ਬੱਚੀ ਦੀ?
ਇਹਦੀ ਹੈਗੀ ਜੀ ਪੌਣੇ ਚਾਰ ਮਹੀਨਿਆਂ ਦੀ।
ਆਉਂਦੀ ਆ ਨੂੰ ਗੱਭਣ ਹੋਊਗੀ ਸਾਲ ਨੂੰ।
ਹਾਂ, ਹੋਊ ਜੀ ਹੋਊ।
ਠੀਕ ਹੈ, ਕਹਿੰਦਾ ਬਾਬਾ ਸੋਲਾਂ ਸਤਾਰਾਂ ਮਹੀਨੇ ਦੇ।
ਤੇ ਆ ਆ ਤਿੰਨ ਮਹੀਨੇ ਦੀ ਆ ਜੱਗ ਦੀ ਆ। ਸਿੰਘ ਇਹਨਾਂ ਦੇ ਸਾਰਿਆਂ ਦੇ ਪਰਸੋਂ ਚੌਥੀ ਦਿਖਾਏ ਸਾਰਿਆਂ ਦੇ ਇਕੱਠੇ ਹੀ ਚਾਰਾਂ ਦੇ।
ਠੀਕ ਹੈ, ਚਾਰ ਚਾਰ ਮਹੀਨੇ ਦੇ ਕਰਕੇ ਸਿੰਗ ਦਾਗ ਦੇ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਜਿਹੜੀਆਂ ਉਹ ਜਰਸੀ ਆਪਣੇ ਕੋਲ ਕਿੰਨਾ ਕੁ ਦੁੱਧ ਤੇ ਚੱਲੀਆਂ ਗਈਆਂ ਉਹ?
ਉਹ ਹੁਣ ਪਹਿਲੇ ਸੂਏ ਚੱਲਦੀ ਜੀ, ਉਹ ਬਾਈ ਲੀਟਰ ਤੇ ਇੱਧਰਲੀ ਸਿਰੇ ਦੀ, ਤੇ ਇੱਧਰਲੀ ਆ ਛੱਬੀ ਲੀਟਰ ਤੇ ਚੱਲਦੀ ਆ।
ਜੀ? ਠੀਕ ਹੈ, ਛੱਬੀ ਲੀਟਰ ਦੇ।
ਇਹ ਤੀਜੇ ਸੂਈ ਵੀ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਕਹਿੰਦਾ ਭਾਵ ਮੰਨ ਕੇ ਚੱਲ ਵੀ ਨਜ਼ਾਰਾ ਬਹਿਣਾ ਚ ਆਪਾਂ ਨੂੰ।
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ, ਤੇ ਬਾਕੀ ਆ ਬੱਚੀ ਇੱਕ ਆਪਣੇ ਕੋਲ ਤਿਆਰ ਹੋ ਗਈ ਤੇ ਨਾਲੇ ਮਗਰ ਆਪਾਂ ਹੁਣ ਬੈੜ ਸੇਲ ਕਰ ਲਾਂਗੇ ਹਨਾ।
ਤਿਆਰ ਹੋ ਗਈ ਜੀ। ਹਾਂਜੀ ਹਾਂਜੀ।
ਠੀਕ ਹੈ, ਸੋ
ਆ ਵੀ ਹੁਣ ਥਾਂ ਦੀ ਪ੍ਰੋਬਲਮ ਕਰਕੇ ਵੀ ਸੇਲ ਕਰਦੇ ਜੀ।
ਉਹਨਾਂ ਕੁ ਜਗ੍ਹਾ ਹੁੰਦੀ ਆ।
ਹਾਂਜੀ,
ਤੇ ਨੰਬਰ ਦੁਬਾਰੇ ਬੋਲ ਦਿਓ ਬਾਈ ਆਪਣਾ
ਨੰਬਰ ਹੈਗਾ ਜੀ ਚੁਰਾਨਵੇਂ ਛੇ ਸੌ ਅਠੱਤੀ ਉਨਾਸੀ ਅੱਠ ਸੌ ਤੇਤੀ।
ਜੀ। ਠੀਕ ਹੈ, ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।